ਸ਼੍ਰੋਮਣੀ ਅਕਾਲੀ ਦਲ ਦੇ ਵੱਡੇ ਲੀਡਰ ਨੇ ਲਗਾਤਾਰ ਉਹ ਸਰਦਾਰ ਸੁਖਬੀਰ ਸਿੰਘ ਬਾਦਲ ਦੇ ਅਸਤੀਫੇ ਦੀ ਮੰਗ ਕਰ ਰਹੇ ਨੇ ਵੀ ਪਾਰਟੀ ਦਾ ਪ੍ਰਧਾਨ ਬਦਲਿਆ ਜਾਵੇ।
ਪਤਾ ਲੱਗਿਆ ਕਿ ਇੱਕ ਦਰਜਨ ਆਗੂ ਜਿਹੜੇ ਹਾਲ ਦੀ ਘੜੀ ਦੋਨੇ ਪਾਸੇ ਦੀਆਂ ਬੋਲੀਆਂ ਬੋਲਦੇ ਨੇ, ਜਲੰਧਰ ਦੇ ਵਿੱਚ ਇੱਕ ਵੱਡੇ ਅਖਬਾਰ ਦੇ ਸੰਪਾਦਕ ਦੇ ਫਾਰਮ ਹਾਊਸ ਦੇ ਉੱਤੇ ਇਕੱਠੇ ਹੁੰਦੇ ਆ ਤੇ ਇਹਨਾਂ ਨੇ ਇੱਕ ਫੈਸਲਾ ਕੀਤਾ ਹੈ, ਅਕਾਲੀ ਦਲ ਬਚਾਓ ਫਰੰਟ ਬਣਾਇਆ ਜਾਵੇ ਇੱਕ। ਜੇ ਅਕਾਲੀ ਦਲ ਹੀ ਨਾ ਬਚਿਆ, ਨਾ ਫਿਰ ਸੁਖਬੀਰ ਸਿੰਘ ਬਾਦਲ ਦੀ ਪ੍ਰਧਾਨਗੀ ਤਾਂ ਨਾ ਬਾਕੀਆਂ ਦੀਆਂ ਅਹੁਦੇਦਾਰੀਆਂ। ਜਦੋਂ ਕੋਰ ਕਮੇਟੀ ਦੀ ਮੀਟਿੰਗ ਰੱਖੀ ਤਾਂ ਸਰਪ੍ਰਸਤ ਸਾਹਿਬ ਵੀ ਆ ਗਏ। ਉਂਝ ਤਾਂ ਉਹ ਕਹਿੰਦੇ ਸੀ ਕਿ ਮੈਂ ਤਾਂ ਬਿਮਾਰ ਹਾਂ, ਕਿਉਂਕਿ ਪੁੱਤਰ ਦੀ ਕੁਰਸੀ ਬਚਾਉਣੀ ਸੀ, ਪੁੱਤਰ ਮੋਹ ਸੀ। ਉਹ ਕੁਰਬਾਨੀ ਵਾਲੀ ਪਾਰਟੀ, ਉਹ ਜਿਹਦਾ ਇਤਿਹਾਸ ਸਿੱਖ ਧਰਮ ਦੇ ਨਾਲ ਜੁੜਿਆ ਹੋਵੇ, 13-13 ਦਾ ਕਨਸੈਪਟ ਤੇ ਕੰਮ ਕਰਦੀ ਹੋਵੇ, ਉਹ ਪਾਰਟੀ ਕੁਰਸੀ ਨਾਲ ਚਿੰਬੜ ਕੇ ਬਹਿ ਗਈ।
ਸ਼੍ਰੋਮਣੀ ਅਕਾਲੀ ਦਲ ਦੇ ਵੱਡੇ ਲੀਡਰ ਨੇ ਲਗਾਤਾਰ ਉਹ ਸਰਦਾਰ ਸੁਖਬੀਰ ਸਿੰਘ ਬਾਦਲ ਦੇ ਅਸਤੀਫੇ ਦੀ ਮੰਗ ਕਰ ਰਹੇ ਨੇ ਵੀ ਪਾਰਟੀ ਦਾ ਪ੍ਰਧਾਨ ਬਦਲਿਆ ਜਾਵੇ ਤਾਂ ਜੋ ਪਾਰਟੀ ਨੂੰ ਕਿਤੇ ਨਾ ਕਿਤੇ ਬੇੜਾ ਲਾਇਆ ਜਾ ਸਕੇ ਜੀ। ਇਹ ਕਿਤੇ ਨਾ ਕਿਤੇ ਸੁਖਬੀਰ ਬਾਦਲ ਲਈ ਵੀ ਇੱਕ ਮੁਸੀਬਤ ਬਣ ਸਕਦੇ ਨੇ ਜੀ।
ਪਤਾ ਲੱਗਿਆ ਕਿ ਇੱਕ ਦਰਜਨ ਆਗੂ ਜਿਹੜੇ ਹਾਲ ਦੀ ਘੜੀ ਦੋਨੇ ਪਾਸੇ ਦੀਆਂ ਬੋਲੀਆਂ ਬੋਲਦੇ ਨੇ, ਜਲੰਧਰ ਦੇ ਵਿੱਚ ਇੱਕ ਵੱਡੇ ਅਖਬਾਰ ਦੇ ਸੰਪਾਦਕ ਦੇ ਫਾਰਮ ਹਾਊਸ ਦੇ ਉੱਤੇ ਇਕੱਠੇ ਹੁੰਦੇ ਆ। ਉਹਦੇ ਵਿੱਚ ਕਿਹਾ ਇਹ ਜਾ ਰਿਹਾ ਕਿ ਸੁਖਬੀਰ ਵਿਰੁੱਧ ਆਵਾਜ਼ਾਂ, ਉਹਨਾਂ ਦਾ ਜਿਹੜਾ ਕਾਫਲਾ ਉਹ ਕਾਫੀ ਵੱਡਾ ਹੁੰਦਾ ਜਾ ਰਿਹਾ ਹੈ। ਭਾਵੇਂ ਸਰਦਾਰ ਸੁਖਦੇਵ ਸਿੰਘ ਢੀਂਡਸਾ ਤੇ ਉਹਨਾਂ ਦੇ ਪੁੱਤਰ ਪਰਮਿੰਦਰ ਸਿੰਘ ਢੀਂਡਸਾ ਹੋਣ, ਪ੍ਰੋਫੈਸਰ ਪ੍ਰੇਮ ਸਿੰਘ ਚੰਦੂਮਾਜਰਾ, ਸਰਦਾਰ ਸਿਕੰਦਰ ਸਿੰਘ ਮਲੂਕਾ, ਬੀਬੀ ਜਗੀਰ ਕੌਰ, ਗੁਰਪ੍ਰਤਾਪ ਸਿੰਘ ਵਡਾਲਾ, ਸਰਦਾਰ ਸੁਰਜੀਤ ਸਿੰਘ ਰਖੜਾ, ਸੰਤਾ ਸਿੰਘ ਅਮੈਦਪੁਰੀ, ਬਲਦੇਵ ਸਿੰਘ ਮਾਨ, ਗਗਨਦੀਪ ਸਿੰਘ ਬਰਨਾਲਾ ਆਦਿ, ਇਹ ਸਾਰੇ ਜਾ ਕੇ ਉੱਥੇ ਜੁੜਦੇ ਆ ਤੇ ਇਹਨਾਂ ਨੇ ਇੱਕ ਫੈਸਲਾ ਕੀਤਾ ਹੈ, ਅਕਾਲੀ ਦਲ ਬਚਾਓ ਫਰੰਟ ਬਣਾਇਆ ਜਾਵੇ ਇੱਕ। ਜੇ ਅਕਾਲੀ ਦਲ ਹੀ ਨਾ ਬਚਿਆ, ਨਾ ਫਿਰ ਸੁਖਬੀਰ ਸਿੰਘ ਬਾਦਲ ਦੀ ਪ੍ਰਧਾਨਗੀ ਤਾਂ ਨਾ ਬਾਕੀਆਂ ਦੀਆਂ ਅਹੁਦੇਦਾਰੀਆਂ। ਲਗਾਤਾਰਤਾ ਦੇ ਵਿੱਚ ਤੁਹਾਡਾ ਇਹ ਗ੍ਰਾਫ ਥੱਲੇ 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 ਕਿਉਂ ਜਾ ਰਿਹਾ?
ਇਹ ਕਾਫੀ ਹੱਦ ਤੱਕ ਸੋਚਣ ਵਾਲੀ ਗੱਲ ਹੈ ਵੀ ਇਹ ਗ੍ਰਾਫ ਇਸ ਤਰੀਕੇ ਦੇ ਨਾਲ ਹੇਠਾਂ ਨੂੰ ਕਿਉਂ ਜਾ ਰਿਹਾ ਹੈ। ਚਾਹੀਦਾ ਤਾਂ ਇਹ ਸੀ ਕਿ ਗ੍ਰਾਫ ਵੱਧਦਾ। 104 ਸਾਲ ਪੁਰਾਣੀ ਪਾਰਟੀ, ਉਹਦਾ ਹਾਲ ਕੀ ਹੋ ਰਿਹਾ ਹੈ? ਜੇ 2022 ਦੀ ਕਰਾਰੀ ਹਾਰ ਤੋਂ ਬਾਅਦ ਜਦੋਂ ਕੋਰ ਕਮੇਟੀ ਦੀ ਮੀਟਿੰਗ ਰੱਖੀ ਤਾਂ ਸਰਪ੍ਰਸਤ ਸਾਹਿਬ ਵੀ ਆ ਗਏ। ਉਂਝ ਤਾਂ ਉਹ ਕਹਿੰਦੇ ਸੀ ਕਿ ਮੈਂ ਤਾਂ ਬਿਮਾਰ ਹਾਂ, ਕਿਉਂਕਿ ਪੁੱਤਰ ਦੀ ਕੁਰਸੀ ਬਚਾਉਣੀ ਸੀ, ਪੁੱਤਰ ਮੋਹ ਸੀ। ਇਸ ਤੋਂ ਪਹਿਲਾਂ ਵੀ ਬਹੁਤ ਉਦਾਹਰਨਾਂ ਨੇ ਕਿ ਪੁੱਤਰ ਮੋਹ ਦੇ ਵਿੱਚ ਕਿਵੇਂ ਕਿਵੇਂ ਲੋਕਾਂ ਨੇ ਨੁਕਸਾਨ ਕੀਤੇ ਨੇ ਸਾਹਮਣੇ। ਉਹ ਵੀ ਆ ਗਏ, ਬਹਿ ਗਏ, ਸੀਟਾਂ ਆਈਆਂ 3। ਸਰਦਾਰ ਇਕਬਾਲ ਸਿੰਘ ਝੁੰਦਾ ਦੀ ਅਗਵਾਈ ਵਿੱਚ ਇੱਕ ਕਮੇਟੀ ਬਣੀ। ਉਸ ਕਮੇਟੀ ਨੇ ਪੰਜਾਬ ਦਾ ਦੌਰਾ ਕੀਤਾ, ਲੋਕ ਰਾਏ ਇਕੱਤਰ ਕੀਤੀ ਵਰਕਰਾਂ ਦੀ। ਉਹਦੇ ਵਿੱਚ ਇਹੋ ਹੀ ਆਇਆ ਕਿ ਸਾਰੀ ਦੀ ਸਾਰੀ ਪਾਰਟੀ ਦੀ ਲੀਡਰਸ਼ਿਪ ਬਦਲ ਦਿੱਤੀ ਜਾਵੇ। ਤਾਂ ਸਾਬਕਾ ਸਰਪ੍ਰਸਤ ਸਾਹਿਬ ਜਦੋਂ ਕਿਹਾ, ਉਹ ਕਾਕਾ ਇਹ ਜਿੱਤ ਹਾਰ ਤਾਂ ਹੁੰਦੀ ਰਹਿੰਦੀ ਹੈ, ਜਿਹੜੀਆਂ ਦੀਆਂ 78 78 80 80 ਸੀਟਾਂ ਹੋਣ ਤੇ ਉਹ 3 ਸੀਟਾਂ ਨੂੰ ਹਾਰ ਨਹੀਂ ਸਮਝਦੇ, ਨਮੋਸ਼ੀਜਨਕ ਹਾਰ ਹੈ, ਕੋਈ ਸਮੀਖਿਆ ਨਹੀਂ, ਕੋਈ ਅੱਗੇ ਬੋਲਣ ਵਾਲਾ ਨਹੀਂ, ਤੇ ਜੀ ਖਰਚਾ ਕੌਣ ਕਰੂਗਾ? ਅਤ ਅਫਸੋਸ, 104 ਸਾਲ ਪੁਰਾਣੀ ਪਾਰਟੀ, ਖਰਚਾ ਕੌਣ ਕਰੂਗਾ? ਤੇ ਹੁਣ ਵੀ ਤਾਂ ਤੁਸੀਂ ਲੋਕਾਂ ਤੋਂ ਪੈਸੇ ਇਕੱਠੇ ਕਰਦੇ ਹੋ, ਆ ਲੋਕ ਸਭਾ ਚੋਣਾਂ 'ਚ ਵੀ ਤਾਂ ਇਕੱਠੇ ਕੀਤੇ ਆ, ਕੁਝ ਖਰਚੇ ਘਟਾਏ ਜਾ ਸਕਦੇ ਆ। ਇਹ ਸਾਰਾ ਕੁਝ ਤੁਹਾਡੇ ਸਾਹਮਣੇ ਹੈ। ਸੋ ਇਹ ਇਕੱਤਰ ਹੋਏ, ਇਹਨਾਂ ਨੇ ਫੇਰ ਕਿਹਾ ਕਿ ਅਗਲੇ ਹਫਤੇ ਫੇਰ ਜੁੜਾਂਗੇ। ਕਿੱਥੇ ਜੁੜਦੇ ਆ ਪਤਾ ਨਹੀਂ, ਪਰ ਇਹਨਾਂ ਨੇ ਜਿਹੜਾ ਸ਼੍ਰੋਮਣੀ ਅਕਾਲੀ ਦਲ ਬਚਾਓ ਫਰੰਟ, ਉਹ ਕਹਿੰਦੇ ਜ਼ਿਲ੍ਹਾ ਪੱਧਰੀ ਜਿਹੜੇ ਅਹੁਦੇਦਾਰ ਨੇ, ਆਗੂ ਨੇ, ਉਹਨਾਂ ਦੀ ਰਾਏ ਵੀ ਲਵਾਂਗੇ, ਉਹਨਾਂ ਤੱਕ ਵੀ ਪਹੁੰਚ ਕਰਾਂਗੇ। ਇੱਕ ਮੀਟਿੰਗ ਕੱਲ੍ਹ ਜਲੰਧਰ ਦੇ ਕਰਤਾਰਪੁਰ ਸਾਹਿਬ, ਕਰਤਾਰਪੁਰ ਦੇ ਵਿੱਚ ਵੀ ਹੋਈ ਅਕਾਲੀ ਆਗੂਆਂ ਦੀ। ਗੱਲ ਇੱਕੋ ਹੀ ਹੈ, ਜੇ ਅਸੀਂ ਉਹਦੇ ਤੇ ਜਾਣਾ ਹੀ ਨਹੀਂ, ਫਿਰ ਜਿਹੜੇ ਰੋਗ ਨਾਲ ਬੱਕਰੀ ਮਰ ਗਈ ਉਹੀ ਰੋਗ ਪਟੋਰੀ ਨੂੰ।
ਤੇ ਜੇ ਅਸੀਂ ਅਜੇ ਵੀ ਅੱਖਾਂ ਬੰਦ ਕਰੀ ਬੈਠਣਾ ਤੇ ਬਿੱਲੀ ਨੂੰ ਦੇਖ ਕੇ ਕਬੂਤਰ ਅੱਖਾਂ ਬੰਦ ਕਰ ਲਏ, ਇਹਦਾ ਮਤਲਬ ਬਿੱਲੀ ਨੂੰ ਦਿਸਣੋਂ ਤਾਂ ਨਹੀਂ ਹਟ ਗਿਆ। ਗੁਰੂ ਸਾਹਿਬ ਨੇ ਸੰਗਤ ਨੂੰ 21 ਵਿਸਵੇ ਕਿਹਾ, ਸੰਗਤ ਕਹਿੰਦੀ ਹੈ, ਆਪਦੀ ਰਾਏ ਦਿੰਦੀ ਹੈ ਕਿ ਸ਼੍ਰੋਮਣੀ ਅਕਾਲੀ ਦਲ ਤਿਆਗ ਦੀ ਭਾਵਨਾ ਵਾਲੀ ਪਾਰਟੀ ਹੈ, ਇੱਥੇ ਤਿਆਗ ਦੀ ਜ਼ਰੂਰਤ ਹੈ। ਸਾਡਾ ਤਾਂ ਇਤਿਹਾਸ ਹੀ ਇਸ ਗੱਲ ਦਾ ਭਰਿਆ ਪਿਆ। ਜਿਸ ਵੇਲੇ ਕੁਝ ਪੰਡਤ ਕਸ਼ਮੀਰੀ ਪੰਡਤਾਂ ਸਮੇਤ ਗੁਰੂ ਤੇਗ ਬਹਾਦਰ ਸਾਹਿਬ ਕੋਲ ਆਏ ਤਾਂ ਦਸ਼ਮੇਸ਼ ਪਿਤਾ ਜਿਹੜੇ ਬਾਲ ਅਵਸਥਾ ਵਿੱਚ ਸਨ, ਬਾਲ ਗੋਬਿੰਦ ਰਾਏ, ਉਹਨਾਂ ਨੇ ਪੁੱਛਿਆ ਪਿਤਾ ਨੂੰ ਕਿ ਪਿਤਾ ਜੀ ਇਹ ਕਿਉਂ ਆਏ ਨੇ? ਉਹ ਕਹਿੰਦੇ ਕਿ ਇਸ ਵੇਲੇ ਕਿਸੇ ਵੱਡੇ ਵਿਅਕਤੀ ਦੀ ਕੁਰਬਾਨੀ ਦੀ ਲੋੜ ਹੈ। ਉਹ ਕਹਿੰਦੇ ਗੁਰੂ ਸਾਹਿਬ ਫਿਰ ਥੋਤੋਂ ਵੱਡਾ ਕੌਣ ਹੋ ਸਕਦਾ ਹੈ? ਤੇ ਗੁਰੂ ਸਾਹਿਬ ਨੂੰ ਲੱਗਿਆ ਕਿ ਹਾਂ, ਮੇਰਾ ਪੁੱਤਰ ਬਾਅਦ ਦੇ ਵਿੱਚ ਸਭ ਕੁਝ ਸਾਂਭ ਲਵੇਗਾ। ਉਹਨਾਂ ਨੇ ਜਾ ਕੇ ਆਖਿਆ ਵੀ ਕਹਿ ਦਿਓ ਔਰੰਗਜ਼ੇਬ ਨੂੰ, ਜਿਹੜਾ ਰੋਜ਼ ਇਸਲਾਮ ਧਰਮ ਕਬੂਲ ਕਰਾਉਂਦਾ ਹੈ, ਉਹਨੂੰ ਜਾ ਕੇ ਕਹਿ ਦਿਓ ਤੁਸੀਂ ਸਾਡੇ ਗੁਰੂ ਨੂੰ ਇਸਲਾਮ ਚ ਲੈ ਆਓ, ਅਸੀਂ ਸਾਰੇ ਆ ਜਾਵਾਂਗੇ। ਤੇ ਉਹ ਗੁਰੂ ਸਾਹਿਬ ਨੇ ਜਾ ਕੇ ਚਾਂਦਨੀ ਚੌਕ ਦਿੱਲੀ ਦੇ ਵਿੱਚ ਕੁਰਬਾਨੀ ਦਿੱਤੀ। ਆਪਦੀ ਇਕੱਲਿਆਂ ਦੀ ਕੁਰਬਾਨੀ ਨਹੀਂ ਦਿੱਤੀ, ਆਪਣੇ ਪੁੱਤਰ ਦੀ, ਧਰਮ ਪਤਨੀ, ਪੋਤਰਿਆਂ ਦੀ। ਇਸੇ ਕਹਿ ਕੇ ਤਾਂ ਬਹੁਤ ਵਧੀਆ ਲਾਈਨਾਂ ਲਿਖੀਆਂ ਨੇ ਅਮਰ ਸਿੰਘ ਚਮਕੀਲਾ ਹੋਰਾਂ ਨੇ ਗਾਈਆਂ ਕਿ ਪਿਤਾ ਦਿੱਤਾ ਪੁੱਤ ਵਾਰੇ, ਪਤੀ ਦਿੱਤਾ ਪੁੱਤ ਵਾਰੇ, ਪੋਤਰੇ ਵੀ ਤੋਰ ਦਿੱਤੇ, ਕੀਤੀ ਮਾਤਾ ਗੁਜਰੀ ਕਮਾਲ। ਸੋ ਉਹ ਕੁਰਬਾਨੀ ਵਾਲੀ ਪਾਰਟੀ, ਉਹ ਜਿਹਦਾ ਇਤਿਹਾਸ ਸਿੱਖ ਧਰਮ ਦੇ ਨਾਲ ਜੁੜਿਆ ਹੋਵੇ, 13-13 ਦਾ ਕਨਸੈਪਟ ਤੇ ਕੰਮ ਕਰਦੀ ਹੋਵੇ, ਉਹ ਪਾਰਟੀ ਕੁਰਸੀ ਨਾਲ ਚਿੰਬੜ ਕੇ ਬਹਿ ਜੇ, ਕਹਿਣਾ ਇਹ ਮੈਂ ਤਾਂ ਛੱਡਣ ਨੂੰ ਤਿਆਰ ਆ, ਸਾਂਭੋ। ਫਿਰ ਜਿਹੜਾ ਭਾਈ ਤੁਹਾਡੇ ਥਾਂ ਤੇ ਬੈਠੂਗਾ ਸਾਂਭ ਵੀ ਲਊਗਾ। ਅੱਜ ਜ਼ਰੂਰਤ ਹੈ ਇੱਕ ਵੱਡੀ ਕੁਰਬਾਨੀ ਦੀ, ਜੇ ਅਕਾਲੀ ਦਲ ਨੂੰ ਬਚਾਉਣਾ ਹੈ ਤੇ ਜੇ ਇਹਦੇ ਆਗੂਆਂ ਨੇ ਇਸੇ ਤਰ੍ਹਾਂ ਤੁਰੇ ਫਿਰਨਾ ਹੈ ਤੇ ਫਿਰ ਜੋ ਪਹਿਲਾਂ 17 ਤੇ 22 ਚ ਹੋ ਗਿਆ, 19 ਚ ਹੋ ਗਿਆ, ਤੇ 24 ਚ ਹੋ ਗਿਆ, ਇਹੀ ਕੁਝ 27 ਚ ਹੋ ਸਕਦਾ ਹੈ। ਬਿਹਤਰ ਹੈ ਲੋਕਾਂ ਨੂੰ ਆਪਣੀ ਖੇਤਰੀ ਪਾਰਟੀ ਮਜ਼ਬੂਤ ਚਾਹੀਦੀ ਹੈ। ਸ਼੍ਰੋਮਣੀ ਅਕਾਲੀ ਦਲ ਦਾ ਮਜ਼ਬੂਤ ਰਹਿਣਾ ਪੰਜਾਬ ਦੇ ਹਿੱਤ ਦੇ ਵਿੱਚ।
ਜੀ।
ਨਿਡਰ ਹਾਂ, ਨਿਰਪੱਖ ਰਹਾਂਗੇ,
ਆਜ਼ਾਦ ਹਾਂ, ਸੱਚ ਕਹਾਂਗੇ।
ਗੱਲ ਕਰਾਂਗੇ ਸਿਆਸੀ ਹਵਾ ਦੀ, ਹੋਣਗੇ ਹੁਕਮਰਾਨਾਂ ਨੂੰ ਸਿੱਧੇ ਸਵਾਲ।
ਸਭ ਤੋਂ ਪਹਿਲਾਂ ਪਹੁੰਚਾਵਾਂਗੇ ਤੁਹਾਡੇ ਤੱਕ ਸਿਰਫ ਸੱਚੀ ਖਬਰ।
ਦੱਸਾਂਗੇ ਕੌਣ ਕਰ ਰਿਹਾ ਹੈ ਤੁਹਾਡੇ ਤੇ ਸਬਰ।
ਵਿਦੇਸ਼ਾਂ 'ਚ ਬੈਠੇ ਪੰਜਾਬੀਆਂ ਦੇ ਹੱਕ ਦੀ ਕਰਾਂਗੇ ਗੱਲ। ਕੈਨੇਡਾ ਦੀ ਹਰ ਸਿਆਸੀ ਖਬਰ ਲੈ ਕੇ ਆਵਾਂਗੇ ਤੁਹਾਡੇ ਵੱਲ।
ਉੱਭਰਾਂਗੇ ਪੰਜਾਬ ਦੀ ਆਵਾਜ਼ ਬਣ ਕੇ।
ਹੋਣਗੇ ਹਰ ਪਹਿਲੂ ਤੇ ਰੋਜ਼ ਚਰਚੇ।
ਖੋਲਾਂਗੇ ਅੰਦਰੂਨੀ ਰਾਜ਼,
ਬਣਾਂਗੇ ਬੁਲੰਦ ਆਵਾਜ਼।
ਖੇਡ, ਸਿੱਖਿਆ, ਸਿਹਤ, ਖੇਤੀ ਦੀ ਬਾਤ ਪਾਵਾਂਗੇ, ਹਰ ਪਿੰਡ ਹਰ ਸ਼ਹਿਰ ਜਾਵਾਂਗੇ।
ਮਨੋਰੰਜਨ ਨਾਲ ਜੁੜੇ ਕਲਾਕਾਰਾਂ ਨਾਲ ਕਰਵਾਵਾਂਗੇ ਮੁਲਾਕਾਤ, ਸੰਘਰਸ਼ਾਂ ਵਾਲੀ ਜ਼ਿੰਦਗੀ ਤੇ ਮਾਰਾਂਗੇ ਝਾਤ।
ਕੀ ਨੇ ਸਾਡੇ ਕਾਨੂੰਨ, ਫਰਜ਼ ਤੇ ਅਧਿਕਾਰ?
ਕੀ ਕਰਦੀ ਹੈ ਸਾਡੀ ਸਰਕਾਰ?
ਕੀ ਹੈ ਤੁਹਾਡੀ ਮੁਸ਼ਕਲ ਦਾ ਹੱਲ? D5 channel Punjabi ਦੀ ਕਚਹਿਰੀ 'ਚ ਹੋਵੇਗੀ ਸਿਰਫ ਲੋਕਾਂ ਦੀ ਗੱਲ।
धर्म, धरोहर, सेहत और संस्कृति की होगी बात।
अब D5 channel Hindi भी होगा सर।
D5 channel Punjabi, ਆਪਣੀ ਧਰਤੀ, ਆਪਣੇ ਲੋਕ।
ਸਤਿ ਸ਼੍ਰੀ ਅਕਾਲ ਜੀ, ਮੈਂ ਹਾਂ ਕੁਲਰਾਜ ਰੰਧਾਵਾ ਤੇ ਤੁਸੀਂ ਵੇਖ ਰਹੇ ਹੋ D5 channel Punjabi, ਜਿਹੜਾ ਲਾਂਚ ਹੋ ਚੁੱਕਾ ਹੈ ਹੁਣ ਕੈਨੇਡਾ ਵਿੱਚ।